ਫਸਲਾਂ ਤੁਹਾਡੀਆਂ ਕਈਆਂ ਪਿੰਡਾਂ ਦੀਆਂ ਖਤਮ ਹੋ ਗਈਆਂ, ਕਾਰਨ ਕੀ ਹੈ ਦਰਅਸਲ?
ਕਾਰਨ ਸਾਡਾ ਜਿਹੜਾ ਮੁੱਖ ਕਾਰਨ ਆ ਉਹ ਆ Dera Beas.
ਦਰਿਆ ਦੀ ਜਗ੍ਹਾ ਤੇ ਬੰਨ,
ਦਰਿਆ ਦੀ ਜਗ੍ਹਾ ਡੇਰੇ ਵਾਲੇ ਸਾਂਭ ਲਈ ਆ। ਦਰਿਆ ਦਾ ਜਿਹੜਾ ਪਾੜ ਉਹ ਛੋਟਾ ਹੋ ਗਿਆ ਵਾ, ਘੱਟ ਤੋਂ ਘੱਟ ਪੰਦਰਾਂ ਪਿੰਡ ਹੋਣੇ ਪਿੱਛੇ।
ਜੇ ਉਹ ਇੰਨਾ ਲੋਕਾਂ ਦਾ ਭਲਾ ਕਰਦਾ ਹੈ ਹਨਾ, ਜੇ ਉਹ ਕਹਿੰਦਾ ਕਿ ਮੈਂ ਬਹੁਤ ਚੰਗਾ ਆ, ਸਾਡੇ ਪਿੰਡ ਆਉਣ ਦੇਖਣ ਆਣ ਕੇ ਹਾਲ ਲੋਕਾਂ ਦਾ, ਲੋਕਾਂ ਦੀਆਂ ਕਿੰਨੇ ਕਿੰਨੇ ਲੱਖਾਂ ਦੀਆਂ ਹਨਾ ਫਸਲਾਂ ਮਰ ਚੁੱਕੀਆਂ ਆ। ਇਹ ਤਾਂ ਥੋੜ੍ਹੀ ਵੀ ਜਿਹੜੇ ਉਹਦੇ ਆਉਂਦੇ ਆ ਉਹਦਾ ਭਲਾ ਤੇ ਬਾਕੀਆਂ ਦਾ ਨੁਕਸਾਨ ਹਨਾ।
ਜ਼ਮੀਨਾਂ ਕਿੰਨੀਆਂ ਕੁ, ਹਜ਼ਾਰਾਂ ਕੁ ਏਕੜ ਹੀ।
ਹਜ਼ਾਰਾਂ ਏਕੜ ਜ਼ਮੀਨਾਂ ਲੋਕਾਂ ਦੇ ਗੰਨੇ ਆ, ਤੁਹਾਨੂੰ ਗਾਂਹ ਜਾ ਕੇ ਝੋਨੇ ਗੋਲਡਨ ਰੰਗ ਦੇ ਹੋ ਗਏ, ਮਤਲਬ ਕਿ ਪੂਰੇ ਸੜ ਗਏ ਆ, ਤਬਾਹ ਹੋ ਗਏ। ਲੋਕਾਂ ਦੇ ਪੰਦਰਾਂ ਪੰਦਰਾਂ ਲੱਖ ਸਿਰ ਕਰਜ਼ਾ ਚੜਿਆ ਹੋਇਆ ਆ।
ਉਹ ਜਿਹੜਾ ਪਰਲੇ ਅੰਮ੍ਰਿਤਸਰ ਵਾਲੀ ਸਾਈਡ ਤੇ ਉੱਤੇ ਚਾਰ ਉਹਨੇ ਬੰਨ ਵਾਰੀ-ਵਾਰੀ ਦਰਿਆ ਦੇ ਵਿੱਚ ਬੰਨ੍ਹ ਦਿੱਤੇ ਆ। ਦਰਿਆ ਵੱਡਾ ਹੁੰਦਾ, ਉਹਨੂੰ ਇੱਕ ਨਹਿਰੀ ਰੂਪ ਦੇ ਦਿੱਤਾ ਛੋਟਾ ਜਿਹਾ। ਇਹ ਜਿਹੜਾ ਅਸੀਂ ਹਾਈ ਕੋਰਟ ਦੇ ਵਿੱਚ ਵੀ ਕੇਸ ਕੀਤਾ ਵਾ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਆਹ ਜਿਹੜੀਆਂ ਮੁੱਖ ਮੰਤਰੀਆਂ ਦੀਆਂ ਫੋਟੋਆਂ ਲਾਈਆਂ ਇੱਥੇ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਆ, ਕੇਂਦਰ ਸਰਕਾਰ, ਪੰਜਾਬ ਸਰਕਾਰ ਜਾਂ ਡੇਰਾ?
ਡੇਰਾ ਜਿਹੜਾ ਉਹ ਖੁਦ ਸਰਕਾਰ ਆ ਡੇਰਾ।
ਤੁਸੀਂ ਕੋਸ਼ਿਸ਼ ਕੀਤੀ ਡੇਰੇ ਦੇ ਮੈਨੇਜਮੈਂਟ ਨੂੰ ਮਿਲਣ ਦੇ?
ਅਸੀਂ ਬਹੁਤ ਕੁਝ ਜੀ ਹੁਣ ਦੇ ਨਹੀਂ, ਅਸੀਂ ਤੇ ਮੇਰੇ ਖਿਆਲ ਬਾਰਾਂ ਤੇਰਾਂ ਸਾਲ ਹੋ ਗਏ ਜਿਹੜੇ ਉਹਨਾਂ ਦੇ ਨਾਲ ਲੜਾਈ ਲੜਨ ਡਏ ਆ। ਡੇਰੇ ਵੀ ਜਾ ਕੇ ਦੇਖਿਆ, ਉਹਨਾਂ ਬਾਬੇ ਨਾਲ ਪਹੁੰਚ ਵੀ ਕਰਕੇ ਦੇਖੀ ਆ, ਸਾਰਾ ਕੁਝ ਕਰਕੇ ਦੇਖਿਆ। ਤੁਸੀਂ ਜਾ ਕੇ ਦੇਖ ਲਓ, ਤੁਹਾਨੂੰ ਕੋਈ ਅੰਦਰ ਜਾਣ ਦਿੰਦਾ?
ਡੀਸੀ ਜੇ ਅੰਦਰ ਜਾਊਗਾ ਅੰਮ੍ਰਿਤਸਰ ਜ਼ਿਲ੍ਹੇ ਦਾ ਪਰਮਿਸ਼ਨ ਲੈ ਕੇ ਜਾਊਗਾ, ਉਹ ਤੋਂ ਬਿਨਾਂ ਪਰਮਿਸ਼ਨ ਤੋਂ ਉਹ ਵੀ ਨਹੀਂ ਜਾ ਸਕਦਾ।
ਅਸੀਂ ਹਾਈ ਕੋਰਟ ਵਿੱਚ ਕੇਸ ਵੀ ਕੀਤਾ ਹੋਇਆ, ਸਾਡੇ ਕੇਸ ਦੀ ਸੁਣਵਾਈ ਤਾਂ ਨਹੀਂ ਹੁੰਦੀ ਕਿ ਜਿਹੜੇ ਉਹਦੇ ਜਿੰਨੇ ਵੀ ਆ ਗੌਰਮੈਂਟੀ ਬੰਦੇ ਸਾਰੇ ਤਾਂ ਉਹਦੇ ਨਾਲ ਰਲੇ ਹੋਏ ਆ। ਜੋ ਮੋਦੀ ਮੋਦੀ ਸਭ ਉੱਥੇ ਜਾਂਦੇ ਆ ਨਾ, ਆਪਾਂ ਸਿੱਧਾ ਕਹਿੰਦੇ ਕਿ ਡਰ ਕੇ ਨਹੀਂ ਇਹਨਾਂ ਦੀ ਸੁਣਨੀ।
ਹੂੰ ਹੂੰ ਕੋਰਟ ਤਾਂ ਸਾਰਿਆਂ ਨੂੰ ਇਨਸਾਫ ਦਿੰਦੀ ਆ,
ਹਾਂਜੀ, ਪਰ ਜਦੋਂ ਕੋਰਟ ਹੀ ਉਹਦੇ ਨਾਲ ਰਲੇ, ਕਿਹਦੀ ਸੁਣੂਗਾ ਮੈਨੂੰ ਤੁਸੀਂ ਦੱਸ ਦਿਓ।
ਤੁਸੀਂ ਕੋਰਟ ਤੇ ਕਿਸੇ ਦੇ ਨਾਲ ਰਲ ਨਹੀਂ ਸਕਦੇ ਨਾ, ਉਹਨੇ ਤਾਂ ਤੱਥ ਵਾ, ਤੁਹਾਡੇ ਸਬੂਤ ਆ, ਉਹਨਾਂ ਦੇ ਆਧਾਰ ਤੇ ਫੈਸਲਾ ਕਰਨਾ ਹੁੰਦਾ।
ਮੈਂ ਕਿਹਾ ਜੀ ਕੋਰਟ ਛੱਡੋ, ਸਾਰਾ ਕੁਝ ਉਹਨਾਂ ਨੇ ਆਪਣੇ ਨਾਲ ਖਰੀਦਿਆ ਹੋਇਆ ਆ। ਅਗਰ ਅਸੀਂ ਆਪਾਂ ਇੱਧਰ ਇੱਕ ਬੰਨ ਲਾ ਵੀ ਦਿੰਨੇ ਆ ਤੇ ਇੱਕ ਬੰਨ ਤੇ ਚਾਰ ਬੰਨ ਚ ਕਿੰਨਾ ਫਰਕ ਤੁਸੀਂ ਆਪ ਦੱਸੋ।
ਤੁਹਾਡਾ ਹੱਲ ਕਿੱਦਾਂ ਹੋ ਸਕਦਾ?
ਹੱਲ ਹੱਲ ਸਾਡਾ ਇਹ ਆ ਵੀ ਪਹਿਲਾਂ ਉਹ ਜਿਹੜਾ ਬੰਨ ਚੌਥਾ ਵਿੱਚ ਉਹਨੇ ਲਿਆ ਕੇ ਬੰਨ ਦਿੱਤਾ, ਉਹਨੂੰ ਢਾਇਆ ਜਾਵੇ ਤੇ ਦਰਿਆ ਨੂੰ ਕੁਦਰਤੀ ਜਿੱਥੋਂ ਵਗਦਾ ਸੀ ਉੱਥੋਂ ਵਗਣ ਨੂੰ ਉਹਨੂੰ ਰਾਹ ਦਿੱਤਾ ਜਾਵੇ।
ਆਪਾਂ ਹੱਲ ਲੱਭੀਏ।
ਨਹੀਂ ਤੇ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਦਰਿਆ ਵਗੂਗਾ।
ਤੁਸੀਂ ਦੇਖ ਰਹੇ ਹੋ Punjab Uncut TV. ਅਸੀਂ ਖੜੇ ਆ ਇਸ ਟਾਈਮ ਢਿਲਵਾਂ ਦੇ ਨੇੜੇ ਪਿੰਡ ਬਤਾਲਾ, ਔਰ ਜਿੱਥੇ ਬਿਆਸ ਦਰਿਆ ਨੇ ਤਬਾਹੀ ਮਚਾਈ ਹੋਈ ਹੈ। ਕਿਉਂ ਮਚਾਈ ਹੈ, ਕੀ ਕਾਰਨ ਆ ਇਸ ਦਾ? ਔਰ ਅਸੀਂ ਇਸ ਟਾਈਮ ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਥੇ ਪੋਸਟਰ ਲੱਗੇ ਹੋਏ ਨੇ ਔਰ ਪਿੰਡ ਦੀ ਸੱਥ ਦੇ ਵਿੱਚ ਬਜ਼ੁਰਗ ਬੈਠੇ ਹੋਏ ਨੇ। ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂ ਬੈਠੇ ਨੇ? ਇਹਨਾਂ ਦੀਆਂ ਫਸਲਾਂ ਸਾਰੀਆਂ ਬਿਆਸ ਦਰਿਆ ਨੇ ਤਬਾਹ ਕਰ ਦਿੱਤੀਆਂ, ਫਸਲਾਂ ਖਤਮ ਹੋ ਗਈਆਂ ਨੇ ਔਰ ਹੋਰ ਵੀ ਕਈ ਵੱਡੇ ਨੁਕਸਾਨ ਹੋਏ ਨੇ। ਕਿਉਂ ਹੋਏ ਨੇ, ਕੀ ਕਾਰਨ ਆ ਕਿ ਇੰਨਾ ਜ਼ਿਆਦਾ ਨੁਕਸਾਨ ਇਹਨਾਂ ਕਿਸਾਨਾਂ ਦਾ ਹੋਇਆ, ਤੇ ਕੀ ਕਾਰਨ ਆ ਕਿ ਇੰਨੇ ਵੱਡੇ ਲੈਵਲ ਦੇ ਉੱਤੇ ਲੋਕਾਂ ਨੇ ਸਰਕਾਰਾਂ ਦੇ, ਮੰਤਰੀਆਂ ਦੇ, ਸੰਤਰੀਆਂ ਦੇ ਹਰ ਤਰ੍ਹਾਂ ਦੇ ਪੋਸਟਰ ਲਾਤੇ ਤੇ ਔਰ ਦੁਖੀ ਨੇ। ਕਿਹਨਾਂ ਕਿਹਨਾਂ ਤੋਂ ਦੁ- ਦੁਖੀ ਨੇ, ਆਓ ਆਪਾਂ ਜਾਣਦੇ ਹਾਂ ਕੀ ਕਾਰਨ ਆ ਜੀ। ਇੱਥੇ ਕਈ ਮਹੀਨਿਆਂ ਤੋਂ ਤੁਸੀਂ ਬੈਠੇ ਹੋ, ਕਿ ਫਸਲਾਂ ਤੁਹਾਡੀਆਂ ਕਈਆਂ ਪਿੰਡਾਂ ਦੀਆਂ ਖਤਮ ਹੋ ਗਈਆਂ, ਕਾਰਨ ਕੀ ਹੈ ਦਰਅਸਲ?
ਕਾਰਨ ਸਾਡਾ ਜਿਹੜਾ ਮੁੱਖ ਕਾਰਨ ਆ ਉਹ ਆ Dera Beas. ਉਹ ਜਿਹੜਾ ਪਰਲੇ ਅੰਮ੍ਰਿਤਸਰ ਵਾਲੀ ਸਾਈਡ ਤੇ ਉੱਤੇ ਚਾਰ ਉਹਨੇ ਬੰਨ ਵਾਰੀ-ਵਾਰੀ ਦਰਿਆ ਦੇ ਵਿੱਚ ਬੰਨ੍ਹ ਦਿੱਤੇ ਆ। ਹੁਣ ਜਿਹੜਾ ਚੌਥਾ ਬੰਨ ਬੰਨ੍ਹ ਦਿੱਤਾ, ਉਹ ਅੱਧਾ ਜ਼ਿਆਦਾ ਦਰਿਆ ਜਿਹੜਾ ਬੰਦ ਕਰ ਦਿੱਤਾ। ਜਿਹੜਾ ਦਰਿਆ ਦਾ ਸੀ ਉਹ ਦਰਿਆ ਵੱਡਾ ਹੁੰਦਾ, ਉਹਨੂੰ ਇੱਕ ਨਹਿਰੀ ਰੂਪ ਦੇ ਦਿੱਤਾ ਛੋਟਾ ਜਿਹਾ।
ਉਧਰ
ਉਹਦਾ ਕਰਕੇ ਸਾਡੀਆਂ ਜਿੰਨੀਆਂ ਫਸਲਾਂ ਬਰਬਾਦ ਹੋਈਆਂ, ਉਹਦਾ ਕਰਕੇ ਬਰਬਾਦ ਹੋਈਆਂ।
ਮਤਲਬ ਕਾਰਨ ਕੀ ਉਹਦੇ ਕਰਕੇ ਕਿੱਦਾਂ ਬਰਬਾਦ ਹੋ ਗਈਆਂ? ਕਿ ਤੁਸੀਂ ਵੀ ਬੰਨ ਇੱਧਰਲੇ ਬੰਨੇ ਲਾ ਸਕਦੇ ਜਾਂ ਉਹ ਬਿਆਸ ਡੇਰੇ ਵਾਲਾ ਕਿਸੇ ਦਾ ਨੁਕਸਾਨ ਤਾਂ ਕਰਨਾ ਨਹੀਂ ਚਾਹੁੰਦਾ ਹੋਣਾ। ਕੋਈ ਬਾਈ ਚਾਂਸ ਤੁਸੀਂ ਉਹ ਉਰਲੀ ਸਾਈਡ ਤੇ ਵੀ ਬੰਨ ਲਾ ਦੇਣ, ਪਰਲੀ ਸਾਈਡ ਤੇ ਉਹਦਾ ਵਹਾਣ ਜਿਹੜਾ ਸਹੀ ਤਰੀਕੇ ਨਾਲ ਕੀਤਾ ਜਾਵੇ।
ਇਹ ਜਿਹੜਾ ਅਸੀਂ ਹਾਈ ਕੋਰਟ ਦੇ ਵਿੱਚ ਵੀ ਕੇਸ ਕੀਤਾ ਵਾ, ਸਾਰਾ ਕੁਝ ਕੀਤਾ ਹੋਇਆ ਵਾ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਆਹ ਜਿਹੜੀਆਂ ਮੁੱਖ ਮੰਤਰੀਆਂ ਦੀਆਂ ਫੋਟੋਆਂ ਲਾਈਆਂ ਇੱਥੇ ਵੀ ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਹਾਈ ਕੋਰਟ ਦੇ ਵਿੱਚ ਕੇਸ ਕੀਤਾ ਤਾਂ ਉਹਦਾ ਕੀ ਤੁਹਾਨੂੰ ਜੱਜਮੈਂਟ ਕੀ ਦਿੱਤੀ ਗਈ?
ਉਹਦੀ ਹੁਣ ਫੇਰ ਤਰੀਕ ਪਈ ਆ ਤੇ ਉੱਥੇ ਤਿੰਨ ਤਰੀਕਾਂ ਪੈ ਗਈਆਂ ਤੇ ਇਹਦਾ ਵੱਲੋਂ ਕੋਈ ਪੇਸ਼ ਨਹੀਂ ਹੋ ਰਿਹਾ ਇੱਥੇ। ਹੁਣ ਫੇਰ ਮੇਰੇ ਖਿਆਲ ਅਗਲੇ ਮਹੀਨੇ ਦੀ ਅੱਠ ਤਰੀਕ ਆ।
ਨਹੀਂ, ਜਿਹੜੇ ਨਹਿਰੀ ਵਿਭਾਗ ਦੇ ਹੁੰਦੇ, ਕੋਈ ਕਿਸਾਨ ਜਦੋਂ ਰੇਤਾ ਕੱਢਦਾ ਉਹਨਾਂ ਤੇ ਪਰਚੇ ਝੱਟ ਹੋ ਜਾਂਦੇ ਆ, ਕਿ ਕੀ ਕੋਈ ਵੀ ਕਾਰਵਾਈ ਨਹੀਂ ਹੋਈ? ਤੁਸੀਂ ਕਿੰਨੇ ਕਿ ਤਿੰਨ ਕਿਲੋਮੀਟਰ ਦਾ ਬੰਨ, ਕਿੰਨੇ ਕਿਲੋਮੀਟਰ ਦਾ ਬੰਨ ਲਾ ਦਿੱਤਾ ਜੀ?
ਉਹਨੇ ਜੀ ਇੱਧਰੋਂ ਉੱਧਰੋਂ ਡੇਰੇ ਤੋਂ ਲਾ ਕੇ ਅੰਮ੍ਰਿਤਸਰ ਦੀ ਸਾਈਡ ਤੋਂ ਲਾ ਕੇ ਇੱਧਰੋਂ ਤਿੰਨ ਕਿਲੋ ਸਾਢੇ ਤਿੰਨ ਕਿਲੋਮੀਟਰ ਆ ਤੇ ਇੱਧਰੋਂ ਲਾ ਕੇ ਪੁਲ ਤੱਕ ਪੱਚੀ ਤੀਹ ਕਿਲੋਮੀਟਰ ਦਾ ਬੰਨ ਜਿਹੜਾ ਚੌਥਾ ਬੰਨ ਵਾ, ਇੱਕ ਬੰਨ ਨਹੀਂ ਚੌਥਾ ਬੰਨ ਵਾਰੀ ਵਾਰੀ ਇੱਧਰ ਨੂੰ ਸਾਡੇ ਵਾਲੀ ਸਾਈਡ ਨੂੰ ਲਾ ਦਿੱਤੇ ਆ।
ਤੇ ਉਹਦੇ ਨਾਲ ਕਿੰਨੇ ਕੁ ਪਿੰਡ ਤੇ ਕਿੰਨੀਆਂ ਹਜ਼ਾਰਾਂ ਏਕੜ ਫਸਲਾਂ ਖਤਮ ਹੋਈਆਂ?
ਉਹਦੇ ਤੋਂ ਦੇਖ ਲਓ ਤੁਸੀਂ ਆਪ ਸਿਆਣੇ ਆ, ਜਦੋਂ
ਇਥੋਂ ਪਿੱਛੇ ਨੂੰ ਚੱਲਦਾ ਸ੍ਰੀ ਹਰਗੋਬਿੰਦਪੁਰੇ ਤੱਕ ਜੀ,
ਸ੍ਰੀ ਹਰਗੋਬਿੰਦਪੁਰ।
ਹਾਂਜੀ,
ਸ੍ਰੀ ਹਰਗੋਬਿੰਦਪੁਰੇ ਤੱਕ ਜੋ ਪਿੱਛੇ ਨੂੰ ਏਰੀਆ ਸਾਰਾ ਪਾਣੀ ਮਾਰ ਕਰਦਾ।
ਇਹ ਇੱਥੇ ਬੰਨ ਲੱਗਣ ਲੱਗਾ ਵਹਿਣ ਛੁੱਟਾ।
ਪਾਣੀ ਦਾ ਵਹਿਣ ਛੋਟਾ ਹੋ ਗਿਆ।
ਦਰਿਆ ਨੇ ਆਪਣੀ ਜਿਹੜੀ ਦਰਿਆ ਦੀ ਜਗ੍ਹਾ, ਉੱਥੇ ਦਰਿਆ ਦੀ ਜਗ੍ਹਾ ਤੇ ਬੰਨ।
ਦਰਿਆ ਦੀ ਜਗ੍ਹਾ ਡੇਰੇ ਵਾਲੇ ਸਾਂਭ ਲਈ ਆ।
ਹਾਂ,
ਦਰਿਆ ਦਾ ਜਿਹੜਾ ਪਾੜ ਉਹ ਛੋਟਾ ਹੋ ਗਿਆ ਵਾ।
ਤੇ ਕਿੰਨੇ ਕੁ ਕਿਲੋਮੀਟਰ ਪਿੱਛੇ ਨੂੰ ਮਾਰ, ਕਿੰਨੇ ਕੁ ਪਿੰਡ, ਕਿੰਨੀਆਂ ਕੁ ਜ਼ਮੀਨਾਂ?
ਪਿੱਛੇ ਨੂੰ ਤੇ ਇੱਥੋਂ ਵੀਹ ਪੱਚੀ ਕਿਲੋਮੀਟਰ ਹੋਊਗਾ। ਹਾਂ
ਅੱਛਾ, ਵੀਹ ਪੱਚੀ ਕਿਲੋਮੀਟਰ ਤੱਕ ਕਿਸਾਨਾਂ ਦੀਆਂ ਫਸਲਾਂ।
ਹਾਂ, ਪੰਦਰਾਂ ਵੀਹ ਪਿੰਡ ਪੈਂਦੇ ਪਿੱਛੇ ਨੂੰ, ਘੱਟ ਤੋਂ ਘੱਟ ਪੰਦਰਾਂ ਪਿੰਡ ਹੋਣੇ ਪਿੱਛੇ।
ਹਾਂਜੀ,
ਤੇ ਹੁਣ ਤਾਂ ਪਾਣੀ ਲੱਥ ਗਿਆ, ਪਾਣੀ ਦੇ ਵਿੱਚ ਦੇਖਦੇ ਕੀ ਹਾਲਤ
ਜ਼ਿੰਮੇਵਾਰ ਕਿਹਨੂੰ ਠਹਿਰਾਉਂਦੇ ਆ? ਕੇਂਦਰ ਸਰਕਾਰ, ਪੰਜਾਬ ਸਰਕਾਰ ਜਾਂ ਡੇਰਾ?
ਨਹੀਂ। ਸਾਰੀਆਂ ਸਰਕਾਰਾਂ Dera Beas ਜ਼ਿੰਮੇਵਾਰ ਆ,
ਮੁੱਖ ਡੇਰਾ ਬਿਆਸ
ਹਾਂ,
Dera Beas ਨੂੰ ਕੋਈ ਪੁੱਛਦਾ ਹੀ ਨਹੀਂ,
ਨਹੀਂ ਤੁਸੀਂ ਕੋਰਟ ਕੇਸ ਕੀਤਾ, ਕੋਰਟ ਦੇ ਵਿੱਚੋਂ ਤਾਂ ਇਨਸਾਫ ਮਿਲੇਗਾ ਜਾਂ ਨਹੀਂ ਮਿਲੇਗਾ?
ਕੋਈ ਕੋਰਟ ਕਾਰਟ ਨਹੀਂ ਪੁੱਛਦਾ ਜੀ
ਕੋਈ ਨਹੀਂ ਪੁੱਛਦਾ।
ਕੋਈ, ਇਹਦਾ ਡੇਰੇ ਦਾ ਕੋਈ ਜਾਂਦਾ ਹੀ ਨਹੀਂ ਉੱਥੇ, ਨਾ ਡੇਰੇ ਵਾਲਿਆਂ ਨੂੰ ਕੋਈ ਪੁੱਛਦਾ ਹੀ ਹੈ।
ਹੂੰ
ਡੇਰਾ ਜਿਹੜਾ ਉਹ ਖੁਦ ਸਰਕਾਰ ਆ, ਡੇਰਾ ਸਰਕਾਰਾਂ ਉਹਦੇ ਅਧੀਨ ਆ।
ਹੂੰ ਬਹੁਤ ਵੱਡੇ ਆਰੋਪ ਲਾ ਰਹੇ ਤੁਸੀਂ।
ਹੈ ਹੀ ਵੱਡੇ ਆ ਜੀ।
ਅਸੀਂ ਜੋ ਜੋ ਸੱਚ ਆ ਹੋਈ ਆ ਜੀ, ਭਾਵੇਂ ਜੇ ਜੇ ਜੋ ਸੱਚ ਆ ਉਹ ਹੀ ਤੁਹਾਨੂੰ ਕਹਿੰਦੇ ਪਾਣੀ ਲੱਥ ਜਾਣਾ।
ਹੂੰ ਹਾਂਜੀ,
ਅਸੀਂ ਤੁਹਾਨੂੰ ਉੱਥੇ ਮੁੱਖ ਜਿੱਥੇ ਉਹ ਚੱਲਦਾ ਕੰਮ, ਹੁਣ ਵੀ ਪਾਣੀ ਆ, ਜੇ ਤੁਹਾਨੂੰ ਹੁਣ ਵੀ ਦਿਖਾ ਦਈਏ ਉੱਥੇ ਚੱਲਣ ਡਿਆ ਕੰਮ, ਰਾਤ ਦਿਨ ਕੰਮ ਚੱਲਦਾ।
ਨਹੀਂ, ਮਾਨਵਤਾ ਦੇ ਮਾਨਵਤਾ ਦੀ ਸੇਵਾ ਕਰ ਰਹੇ ਨੇ, ਬਹੁਤ ਥਾਂ ਥਾਂ ਤੇ ਡੇਰੇ ਖੋਲੇ ਨੇ, ਉੱਥੇ ਸੇਵਾ ਕਰਦੇ ਨੇ, ਕਈਆਂ ਦੇ ਇਲਾਜ ਕਰਾਉਂਦੇ ਨੇ, ਕਈਆਂ ਦੇ ਬੇਰ ਜਿਹੜੇ ਬੇਘਰ ਨੇ ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਂਦੇ ਨੇ। ਪੂਰੀ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਸਮਰਥਨ ਨੇ। ਕੀ ਕਾਰਨ ਆ ਕਿ ਤੁਹਾਡੇ ਪਿੰਡ ਦੇ ਨਾਲ ਇਦਾਂ ਕਿਉਂ ਹੋ ਰਹੀ?
ਜਿੱਥੇ ਚੰਗਾ ਕੰਮ ਕਰਦਾ ਅਸੀਂ ਚੰਗਾ ਕਹਿੰਦੇ। ਜਿੱਦਾਂ ਉਹਨੇ ਹਸਪਤਾਲ ਖੋਲ੍ਹਿਆ ਤੇ ਚਲੋ ਚੰਗੇ ਕੰਮ ਹੀ ਹੁੰਦੇ, ਗਰੀਬਾਂ ਦੇ ਇਲਾਜ ਵੀ ਹੁੰਦੇ।
ਪਰ ਆ ਜਿਹੜੇ ਸਾਡੇ ਵੱਡੀ ਜਿਹੜੀ ਮਾਰ ਹੈ, ਮੁੱਖ ਜਿਹੜੀ ਹੈ ਡੇਰੇ ਦੀ ਦੇਣਾ।
ਤੁਸੀਂ ਕੋਸ਼ਿਸ਼ ਕੀਤੀ ਡੇਰੇ ਦੇ ਮੈਨੇਜਮੈਂਟ ਨੂੰ ਮਿਲਣ ਦੇ?
ਅਸੀਂ ਬਹੁਤ ਕੁਝ ਜੀ ਹੁਣ ਦੇ ਨਹੀਂ, ਅਸੀਂ ਤੇ ਮੇਰੇ ਖਿਆਲ ਬਾਰਾਂ ਤੇਰਾਂ ਸਾਲ ਹੋ ਗਏ ਜਿਹੜੇ ਉਹਨਾਂ ਦੇ ਨਾਲ ਲੜਾਈ ਲੜਨ ਡਏ ਆ। ਸਾਡੀ ਕਿਤੇ ਸੁਣਵਾਈ ਨਹੀਂ। ਡੇਰੇ ਵੀ ਜਾ ਕੇ ਦੇਖਿਆ, ਉਹਨਾਂ ਬਾਬੇ ਨਾਲ ਪਹੁੰਚ ਵੀ ਕਰਕੇ ਦੇਖੀ ਆ, ਸਾਰਾ ਕੁਝ ਕਰਕੇ ਦੇਖਿਆ, ਹਾਈ ਕੋਰਟ ਦੇ ਕੇਸ ਵੀ ਕੀਤਾ।
ਤੁਹਾਡੇ ਨਾਲ ਤੁਸੀਂ ਤੁਸੀਂ ਮਿਲਣ ਦੀ ਕੋਸ਼ਿਸ਼ ਕੀਤੀ, ਮਿਲੇ ਜਾਂ ਨਹੀਂ ਮਿਲੇ?
ਸਾਨੂੰ ਉੱਥੇ ਕਿਹਨੂੰ ਮਿਲਣ ਦੇਣਾ? ਤੁਸੀਂ ਜਾ ਕੇ ਦੇਖ ਲਓ, ਤੁਹਾਨੂੰ ਕੋਈ ਅੰਦਰ ਜਾਣ ਦਿੰਦਾ?
ਹੂੰ।
ਤੁਹਾਡਾ ਸਾਰਾ ਕੁਝ ਜਮ੍ਹਾਂ ਕਰਾਉਂਦੇ।
ਡੀਸੀ ਤੱਕ ਅੰਦਰ ਨਹੀਂ ਜਾ ਸਕਦਾ ਜੀ।
ਹਾਂਜੀ,
ਡੀਸੀ ਜੇ ਅੰਦਰ ਜਾਊਗਾ ਅੰਮ੍ਰਿਤਸਰ ਜ਼ਿਲ੍ਹੇ ਦਾ ਪਰਮਿਸ਼ਨ ਲੈ ਕੇ ਜਾਊਗਾ, ਉਹ ਤੋਂ ਬਿਨਾਂ ਪਰਮਿਸ਼ਨ ਤੋਂ ਉਹ ਵੀ ਨਹੀਂ ਜਾ ਸਕਦਾ।
ਪਰ ਤੁਹਾਡੀ ਕਿਤੇ ਵੀ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਕਿਤੇ ਜੀ।
ਹੂੰ।
ਸਾ ਅਸੀਂ ਤਾਂ ਬਹੁਤ ਜ਼ਿਆਦਾ ਦੁਖੀ ਆ ਤੇ ਡੇਰੇ ਤੋਂ ਗਿਆ ਤੇ ਆਹ ਫਸਲਾਂ ਕਿੰਨੀਆਂ ਤਬਾਹ ਹੋ ਗਈਆਂ। ਤਿੰਨ ਮਹੀਨੇ ਇੱਕ ਤੋਂ ਨਾ ਬਹੁਤ ਜ਼ਿਆਦਾ ਪਾਣੀ ਫਿਰਿਆ, ਤੂੜੀਆਂ ਸੜ ਗਈਆਂ, ਫਸਲਾਂ ਝੋਨੇ ਸੜ ਗਏ, ਕਮਾਦ ਸੜ ਗਏ, ਬਾਜਰੇ ਸੜ ਗਏ, ਪਹੂ ਹੁਣ ਭੁੱਖੇ ਆ।
ਓਏ ਹੋਏ। ਹੂੰ। ਕਰਜ਼ੇ ਚੜ ਗਏ।
ਕਰਜ਼ੇ ਤੇ ਚੜੇ ਚੜੇ, ਕਰਜ਼ੇ ਹੇਠਾਂ ਤਾਂ ਬਹੁਤ ਦੱਬੇ ਆ।
ਹੂੰ।
ਜੋ ਫਸਲ ਹੀ ਮਰ ਗਈ ਫਿਰ ਕਰਜ਼ੇ ਤੇ ਚੜ੍ਹਨੇ।
ਮਤਲਬ ਇਹ ਪਹਿਲਾਂ ਵੀ ਹੜ੍ਹ ਤਾਂ ਆਉਂਦੇ ਸੀਗੇ, ਐਗਤੀ ਤੁਸੀਂ ਕੁਦਰਤ ਦੀ ਕਰੋਪੀ ਨਹੀਂ ਮੰਨਦੇ ਤੁਸੀਂ ਇਸ ਨੂੰ?
ਪਹਿਲਾਂ ਹੜ੍ਹ ਆਉਂਦੇ ਸੀਗੇ, ਪਹਿਲਾਂ ਹੜ੍ਹ ਆਉਂਦੇ, ਪਹਿਲਾਂ ਸਾਡੇ ਪਿੰਡ ਦਾ ਇੰਨਾ ਨੁਕਸਾਨ, ਜਿਹੜੇ ਪਿਛਲੇ ਪਿੰਡ ਇਹਨਾਂ ਦਾ ਇੰਨਾ ਨੁਕਸਾਨ ਨਹੀਂ ਹੁੰਦਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਆਇਆ ਸੀ, ਚਲੋ ਉਦੋਂ ਵੀ ਫਸਲਾਂ ਮਰੀਆਂ, ਪਰ ਇੰਨਾ ਨੁਕਸਾਨ ਨਹੀਂ ਹੋਇਆ ਜਿਹੜਾ ਐਤਕੀ ਸਾਡਾ ਨੁਕਸਾਨ ਹੋਇਆ। ਇਹ ਮੁੱਖ ਜਿਹੜਾ ਅਸੀਂ ਇਹਨੂੰ Dera Beas ਨੂੰ ਹੀ ਸਮਝਦੇ ਹਾਂ।
ਕੁਦਰਤ ਦੀ ਕਰੋਪੀ ਨਹੀਂ ਮੰਨਦੇ ਤੁਸੀਂ,
ਕੁਦਰਤ ਦੀ ਕਰੋਪੀ ਤੇ ਚਲੋ ਹੈਗੀ ਆ, ਉਹ ਤਾਂ ਸਾਰਿਆਂ ਦੇ ਨਾਲ ਹੀ ਆ, ਪਰ ਜਿਹੜਾ ਇਹਨੇ ਦਰਿਆ ਦੇ ਨਾਲ ਛੇੜਛਾੜ ਕਰਕੇ ਵਹਿਣ ਜਿਹੜਾ ਛੋਟਾ ਕਰ ਦਿੱਤਾ।
ਛੋਟਾ ਕਰ ਦੋ।
ਹਾਂਜੀ, ਜਿੱਥੋਂ ਦੀ ਪਾਣੀ ਲੰਘਣਾ ਹੈ ਉੱਥੇ ਅੱਗੇ ਪੰਦਰਾਂ ਵੀਹ ਕਿੱਲਿਆਂ ਦੇ ਵਿੱਚ ਚੜਾਈ ਦੇ ਵਿੱਚ ਪਾਣੀ ਲੰਘਦਾ ਸੀ, ਉਹੋ ਜਿਹੜਾ ਹੁਣ ਅੱਧੇ ਕਿੱਲੇ ਦੇ ਵਿੱਚ ਚੜਾਈ ਦੇ ਵਿੱਚ ਲੰਘਦਾ।
ਹੂੰ।
ਉਹਨੂੰ ਇੱਕ ਨਹਿਰ ਦਾ ਰੂਪ ਦੇ ਦਿੱਤਾ ਦਰਿਆ ਨੂੰ।
ਜੇਕਰ ਦੋਨਾਂ ਪਾਸੇ ਬੰਨ ਲੱਗ ਲਾ ਦਿੰਦਾ ਤਾਂ ਫਿਰ ਤਾਂ ਬਚਾਅ ਹੋ ਸਕਦਾ।
ਬੰਨ ਦਾ ਬੰਨ ਦੇ ਨਾਲ ਸਾਡੇ ਲਾਉਣ ਦੇ ਨਾਲ ਕੋਈ ਫਾਇਦਾ ਨਹੀਂ, ਜਿੰਨਾ ਚਿਰ ਉਹਨੇ ਹੁਣ ਜਿਹੜਾ ਚੌਥਾ ਬੰਨ ਲਾਤਾ ਇਹਨੂੰ ਇਹ ਢਾਇਆ ਜਾਵੇ ਤਾਂ ਫੇਰ ਉਹ
ਨਹੀਂ, ਜੇਕਰ ਜੇਕਰ ਇਹ ਇਹ ਆਵਾਜ਼ ਜੇਕਰ ਇਹ ਆਵਾਜ਼ Dera Beas ਦੇ ਮੈਨੇਜਮੈਂਟ ਤੱਕ ਪਹੁੰਚੇ ਜਾਂ ਉਹਨਾਂ ਦੇ ਮੁਖੀ ਤੱਕ ਪਹੁੰਚੇ, ਤੁਹਾਡਾ ਹੱਲ ਕਿੱਦਾਂ ਹੋ ਸਕਦਾ?
ਹੱਲ ਹੱਲ ਸਾਡਾ ਇਹ ਆ ਵੀ ਪਹਿਲਾਂ ਉਹ ਜਿਹੜਾ ਬੰਨ ਚੌਥਾ ਵਿੱਚ ਉਹਨੇ ਲਿਆ ਕੇ ਬੰਨ ਦਿੱਤਾ, ਉਹਨੂੰ ਢਾਇਆ ਜਾਵੇ ਤੇ ਦਰਿਆ ਨੂੰ ਕੁਦਰਤੀ ਜਿੱਥੋਂ ਵਗਦਾ ਸੀ ਉੱਥੋਂ ਵਗਣ ਨੂੰ ਉਹਨੂੰ ਰਾਹ ਦਿੱਤਾ ਜਾਵੇ।
ਆਪਾਂ ਹੱਲ ਲੱਭੀਏ।
ਨਹੀਂ ਤੇ ਆਉਣ ਦੇ ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੀ ਦਰਿਆ ਵਗੂਗਾ। ਇਹ ਸਾਡੇ ਇਕੱਲੇ ਪਿੰਡ ਨੂੰ ਨਹੀਂ, ਜਿਹੜੇ ਅਗਲੇ ਪਿੰਡ ਉਹਨਾਂ ਨੂੰ ਵੀ ਬਹੁਤ ਤਕੜਾ ਨੁਕਸਾਨ ਹੋਊਗਾ। ਐਤਕੀ ਧੁੱਸੀ ਟੁੱਟਦੀ ਟੁੱਟਦੀ ਮਹੀਂ ਬਚਾਈ ਸਾਡੇ ਪਿੰਡਾਂ ਨੇ ਸਾਰਿਆਂ ਨੇ ਇਕੱਠਿਆ ਹੋ ਕੇ, ਨਹੀਂ ਤੇ ਇੱਥੇ ਧੁੱਸੀ ਟੁੱਟ ਜਾਂਦੀ ਤੇ ਇੱਧਰ ਨੂੰ ਜਿੰਨੇ ਜਲੰਧਰ ਤੱਕ ਲੁਧਿਆਣੇ ਤੱਕ ਮਾਰ ਕਰਨੀ ਇਸ ਪਾਣੀ ਨੇ।
ਹੂੰ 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 ਨਹੀਂ, ਮੈਨੇਜਮੈਂਟ ਨੂੰ ਤੁਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਜੇ ਜੇਕਰ ਦੋਵਾਂ ਪਾਸੇ ਬੰਨ ਲਾ ਦੇ, ਤੁਹਾਡੇ ਵਾਲੀ ਸਾਈਡ ਤੇ ਬੰਨ ਲੱਗ ਜਵੇ ਵੱਡਾ।
ਸਾਡੇ ਨਾਲ ਜਿੰਨਾ ਚਿਰ ਉਹ ਬੰਨ ਜਿਹੜਾ ਉਹ ਟੁੱਟਦਾ ਨਹੀਂਗਾ।
ਤੁਸੀਂ ਇੱਕ ਬੰਨ ਲਾ ਕੀ ਕਰੋਗੇ ਜਿੱਧਰ ਚਾਰ ਬੰਨ ਲੱਗੇ?
ਲਓ ਜੀ, ਨੌਜਵਾਨ ਵੀ ਬੋਲਣ ਦੀ ਕੋਸ਼ਿਸ਼ ਕਰਦੇ ਆ, ਆਪਾਂ ਨੌਜਵਾਨ ਨਾਲ ਵੀ ਗੱਲਬਾਤ ਕਰਦੇ ਆ।
ਹਾਂਜੀ,
ਤੁਸੀਂ ਨੌਜਵਾਨ ਜੱਦੋ-ਜਹਿਦ ਕੀਤੀ, ਕੱਪੜੇ ਲਿਬੜੇ ਹੋਏ, ਮੈਂ ਦੇਖਿਆ ਤੁਸੀਂ ਬੰਨ ਬੰਨਣ ਦੀ ਕੋਸ਼ਿਸ਼ ਕਰ ਰਹੇ ਆ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤੁਸੀਂ ਗੱਲ ਕੀਤੀ ਕਿ ਜੇ ਕੋਈ ਕਿਸਾਨ ਰੇਤਾ ਕੱਢਦਾ ਆ ਤੇ ਉਹਦੇ ਉੱਤੇ ਬਹੁਤ ਜਲਦੀ ਪਰਚਾ ਕਰ ਦਿੱਤਾ ਜਾਂਦਾ ਆ, ਤੇ ਤੁਸੀਂ ਇਹ ਚੀਜ਼ ਦੇਖੋ, ਜੇ ਕਿਸਾਨ ਉੱਤੇ ਪਰਚਾ ਕਰ ਦਿੱਤਾ ਜਾਂਦਾ ਆ, ਇਹਨਾਂ ਦੇ ਗੈਰ ਕਾਨੂੰਨੀ ਟਰੱਕ ਟਿੱਪਰ ਸਾਰੀ ਰਾਤ ਦਿਨ ਚੱਲਦੇ ਆ, ਉਹਨਾਂ ਨੂੰ ਕਿਉਂ ਨਹੀਂ ਸਰਕਾਰ ਰੋਕਦੀ?
ਹੂੰ ਹੂੰ
ਉਹ ਦਰਿਆ ਦੇ ਵਿੱਚੋਂ ਰੇਤਾ ਟਿੱਪਰ ਭਰ ਭਰ ਕਿਉਂ ਕੱਢਦੇ ਆ? ਕਿਉਂ ਟਰਾਲੇ ਉਹਨਾਂ ਦੇ ਜਾਂਦੇ ਆ? ਸਾਰਾ ਦਰਿਆ ਵਿੱਚੋਂ ਰੇਤਾ ਕੱਢ ਕੇ ਉਹ ਲੈ ਗਏ ਆ। ਅਗਰ ਤੁਸੀਂ ਗੱਲ ਕਰਦੇ ਕਿ ਜੇ ਇੱਧਰ ਬੰਨ ਦਿੱਤਾ ਲਾ ਹਨਾ, ਬੰਨ ਲਾ ਦਿੱਤਾ ਜਾਵੇ, ਅਗਰ ਅਸੀਂ ਆਪਾਂ ਇੱਧਰ ਇੱਕ ਬੰਨ ਲਾ ਵੀ ਦਿੰਦੇ ਆ ਤੇ ਇੱਕ ਬੰਨ ਤੇ ਚਾਰ ਬੰਨ 'ਚ ਕਿੰਨਾ ਫਰਕ ਤੁਸੀਂ ਆਪ ਦੱਸੋ।
ਹੂੰ ਹੂੰ
ਇੱਕ ਬੰਨ ਤਾਂ ਰੁਕੂਗਾ ਨਹੀਂ, ਪਾਣੀ ਤੋੜ ਦੂਗਾ, ਪਾਣੀ ਦਾ ਜਿੰਨਾ ਵਹਾਅ ਤੇਜ਼ ਹੁੰਦਾ ਆ।
ਹੂੰ
ਇਸ ਕਰਕੇ ਜਿਹੜਾ ਉਹ ਡੇਰਾ ਮੁਖੀ ਕਹਿੰਦਾ ਆ, ਜੇ ਉਹ ਇੰਨਾ ਲੋਕਾਂ ਦਾ ਭਲਾ ਕਰਦਾ ਆ ਹਨਾ, ਜੇ ਉਹ ਕਹਿੰਦਾ ਕਿ ਮੈਂ ਬਹੁਤ ਚੰਗਾ ਆ, ਆਪਾਂ ਚਲੋ ਕਹਿੰਦੇ, ਤੁਸੀਂ ਕਹਿੰਦੇ ਕਿ ਤੁਹਾਡੀ ਸੁਣਦਾ ਨਹੀਂ, ਉਹਨੂੰ ਗਵਰਨਮੈਂਟ ਤਾਂ ਖੁਦ ਉਹਦੇ ਨਾਲ ਰਲੀਆਂ ਆ, ਜਿੰਨੇ ਸਾਰੇ ਚੋਰ ਆ ਹਨਾ, ਇਹਦੇ ਵਿੱਚੋਂ ਚੰਗਾ ਤਾਂ ਕੋਈ ਵੀ ਨਹੀਂਗਾ। ਜੇ ਉਹਨਾਂ ਨੂੰ ਇੰਨਾ ਆ, ਲੋਕਾਂ ਨਾਲ ਇੰਨਾ ਆ, ਉਹ ਸਾਡੇ ਪਿੰਡ ਆਉਣ, ਦੇਖਣ ਆਣ ਕੇ ਹਾਲ ਲੋਕਾਂ ਦਾ, ਲੋਕਾਂ ਦੀਆਂ ਕਿੰਨੇ ਕਿੰਨੇ ਲੱਖਾਂ ਦੀਆਂ ਹਨਾ ਫਸਲਾਂ ਮਰ ਚੁੱਕੀਆਂ ਆ। ਜੇ ਉਹ ਬਾਬਾ ਹੀ ਆ, ਅਗਰ ਉਹ ਬਾਬਾ ਲੋਕਾਂ ਦਾ ਭਲਾ ਕਰੇ, ਇਹ ਤਾਂ ਥੋੜੀ ਵੀ ਜਿਹੜੇ ਉਹਦੇ ਆਉਂਦੇ ਆ ਉਹਦਾ ਭਲਾ ਤੇ ਬਾਕੀਆਂ ਦਾ ਨੁਕਸਾਨ ਹਨਾ, ਇਹ ਚੀਜ਼ ਨਹੀਂ ਹੁੰਦੀ।
ਹੂੰ
ਤੇ ਜੇ ਉਹ ਬੰਦ ਢਾਹ ਦਿੱਤਾ ਜਾਵੇ ਤੇ ਦਰਿਆ ਜਿਹੜਾ ਆਪਣੇ ਜਿੱਥੇ ਪਹਿਲਾ ਦਰਿਆ ਵਗਦਾ ਹੈਗਾ ਉੱਥੇ ਹੀ ਵਗੂਗਾ ਤੇ ਪਾਣੀ ਸਿੱਧਾ ਲੰਘੂਗਾ।
ਹੂੰ
ਉਹਨੇ ਆਪਣੇ ਬਚਾਅ ਲਈ, ਪਤਾ ਨਹੀਂ ਸਾਨੂੰ ਮਾਰਨ ਲਈ ਜਿਹੜਾ ਬੰਨ ਬੰਨਿਆ ਹੋਇਆ ਆ, ਉਹ ਉਹਨੂੰ ਇਹ ਚੀਜ਼ ਨਹੀਂ ਪਤਾ ਵੀ ਜਿਹੜੇ ਗਰੀਬ ਲੋਕ, ਕਿਸਾਨ ਲੋਕ, ਉਹਨਾਂ ਨੂੰ ਕਿੰਨਾ ਨੁਕਸਾਨ ਇੰਨਾ ਹੋ ਰਿਹਾ ਆ।
ਹੂੰ ਹੂੰ ਹੂੰ
ਹੁਣ ਕਈ ਪਸ਼ੂਆਂ ਲਈ ਇੱਥੇ ਚਾਰਾ ਵੀ ਬਿਲਕੁਲ ਹੈ ਨਹੀਂਗਾ।
ਹੂੰ ਹੂੰ
ਇਹਦੇ ਵਿੱਚ ਕੋਈ ਗੌਰਮੈਂਟ, ਕੋਈ ਕੁਛ, ਕੋਈ ਵੀ ਸਾਥ ਨਹੀਂ ਦੇ ਰਹੀ ਕਿਸਾਨਾਂ ਦਾ। ਸਾਨੂੰ ਕਿਸੇ ਵੀ ਐਮਐਲਏ ਕਿਸੇ ਦੀ ਲੋੜ ਨਹੀਂ। ਅਸੀਂ ਤਾਂ ਇਹੀ ਕਹਿੰਦੇ ਜਿਹੜੇ ਐਮਐਲਏ ਨੇ ਜਿਹੜੇ ਇੱਥੇ ਆਉਣਾ ਆ ਲੀਡਰ ਨੇ, ਉਹ ਅਸੀਂ ਉਹਨੂੰ ਇਹੀ ਕਹਿੰਦੇ ਆ ਕਿ ਡੇਰੇ ਦੇ ਵਿਰੁੱਧ ਮਤਲਬ ਕਿ ਆਵਾਜ਼ ਉਠਾਈ ਜਾਵੇ, ਠੀਕ ਹੈ ਨਾ।
ਹੂੰ ਹੂੰ
ਅਸੀਂ ਹਾਈ ਕੋਰਟ ਵਿੱਚ ਕੇਸ ਵੀ ਕੀਤਾ ਹੋਇਆ, ਤੁਸੀਂ ਪੁੱਛਦੇ ਕੇਸ ਕੀਤਾ ਹੋਇਆ, ਕੇਸ ਦੀ ਤੁਹਾਡੀ ਸਾਨ ਸੁਣਵਾਈ ਹੁੰਦੀ ਤਾਂ ਕਰਕੇ ਸਾਡੇ ਕੇਸ ਦੀ ਸੁਣਵਾਈ ਤਾਂ ਨਹੀਂ ਹੁੰਦੀ ਕਿ ਜਿਹੜੇ ਉਹਦੇ ਜਿੰਨੇ ਵੀ ਆ ਗੌਰਮੈਂਟੀ ਬੰਦੇ ਸਾਰੇ ਤਾਂ ਉਹਦੇ ਨਾਲ ਰਲੇ ਹੋਏ ਆ।
ਹੂੰ
ਜੋ ਮੋਦੀ ਮੋਦੀ ਸਭ ਉੱਥੇ ਜਾਂਦੇ ਆ ਨਾ, ਆਪਾਂ ਸਿੱਧਾ ਕਹਿੰਦੇ ਕਿ ਡਰ ਕੇ ਨਹੀਂ, ਜਿੰਨੇ ਦਾ ਸਾਰੇ ਉਹਦੇ ਨਾਲ ਰਲੇ ਜਿਹੜੇ ਚੋਰ ਆ, ਠੀਕ ਆ।
ਹੂੰ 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 ਹੂੰ
ਤੇ ਉਹਦੇ ਸਾਡੀ ਕਿਹੜੇ ਸੁਣਨੀ ਇੱਥੇ, ਤੁਸੀਂ ਦੱਸੋ, ਗਰੀਬਾਂ ਦੀ ਕੋਈ ਸੁਣਦਾ? ਕਿਸੇ ਨੇ ਨਹੀਂ ਸੁਣਨੀ।
ਨਹੀਂ, ਕੋਰਟ ਤਾਂ ਸਾਰਿਆਂ ਨੂੰ ਇਨਸਾਫ ਦਿੰਦੀ ਆ।
ਹਾਂਜੀ, ਪਰ ਜਦੋਂ ਕੋਰਟ ਹੀ ਉਹਦੇ ਨਾਲ ਰਲੇ, ਕਿਹਦੀ ਸੁਣੂਗਾ, ਮੈਨੂੰ ਤੁਸੀਂ ਦੱਸ ਦਿਓ।
ਤੁਸੀਂ ਕੋਰਟ ਕੋਰਟ ਤਾਂ ਕਿਸੇ ਦੇ ਨਾਲ ਰਲ ਨਹੀਂ ਸਕਦੇ ਨਾ, ਉਹਨੇ ਤਾਂ ਜੋ ਤੱਥ ਵਾ, ਤੁਹਾਡੇ ਸਬੂਤ ਆ, ਉਹਨਾਂ ਦੇ ਆਧਾਰ ਤੇ ਫੈਸਲਾ ਕਰਨਾ ਹੁੰਦਾ।
ਮੈਂ ਕਿਹਾ ਜੀ ਕੋਰਟ ਛੱਡੋ, ਸਾਰਾ ਸਾਰਾ ਕੁਝ ਉਹਨਾਂ ਨੇ ਆਪਣੇ ਨਾਲ ਖਰੀਦਿਆ ਹੋਇਆ ਆ। ਕਹਿੰਦੇ ਆ ਕਿ ਡੇਰੇ ਵਾਲੇ ਨੇ ਉਹਨੂੰ ਕਰੋੜ ਰੁਪਈਆ ਦਿੱਤਾ, ਉਹਨੂੰ ਦਿੱਤਾ, ਉਹਨੂੰ ਇਹ ਨਹੀਂ ਦੇਖਦਾ ਵੀ ਜਿਹੜੇ ਕਿਸਾਨ ਆ, ਉਹਨਾਂ ਨੂੰ ਇਹ ਨਹੀਂ ਦੇਖਦਾ ਵੀ ਕਿਸਾਨਾਂ ਨੂੰ ਵੀ ਕੁਛ ਦੇਵਾਂ। ਉਹ ਤਾਂ ਪਹਿਲਾਂ ਮੋਦੀ ਵਰਗੇ ਰੱਜੇ ਪਏ ਆ, ਉਹਨਾਂ ਨੂੰ ਉਹ ਪੈਸੇ ਦੇਈ ਜਾਂਦਾ, ਉਹਨਾਂ ਨੂੰ ਕੀ, ਜਿਹੜੇ ਉਹਨਾਂ ਆਣ ਕੇ ਇੱਥੇ ਦੇਖੇ ਜਿਹੜੇ ਗਰੀਬ ਰੋਂਦੇ ਜਿਹਨਾਂ ਦੀ ਫਸਲਾਂ ਮਰੀਆਂ, ਉਹਨਾਂ ਨੂੰ ਕੀ ਪੈਸਾ ਦੇਵੇ?
ਹੂੰ
ਉਹ ਤਾਂ ਉਹਨਾਂ ਨੂੰ ਦੇਣ ਜਿਹੜੇ ਪਹਿਲਾਂ ਰੱਜੇ ਪਏ ਆ ਹਨਾ, ਉਹਨਾਂ ਨੂੰ ਫਾਇਦਾ ਹੀ ਨਹੀਂਗਾ ਕੋਈ।
ਹੂੰ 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 ਹੂੰ
ਤੇ ਗੱਲ ਇਹੀ ਆ ਵੀ ਉਹ ਬੰਨ ਜਿਹੜਾ ਉਹ ਢਾਹ ਦਿੱਤਾ ਜਾਵੇ ਤੇ ਜਿਹੜਾ ਦਰਿਆ ਜਿੱਥੇ ਪਹਿਲਾਂ ਵਗਦਾ ਸੀ ਉੱਥੇ ਵਗੂਗਾ ਤੇ ਸਾਡੇ ਪਿੰਡ ਦਾ ਫੇਰ ਭਲਾ ਹੋਣਾ ਆ।
ਹੂੰ ਕਾਫੀ ਪਿੰਡ ਪ੍ਰਭਾਵਿਤ ਹੋ ਗਏ ਆ।
ਹਾਂਜੀ ਹਾਂਜੀ, ਕਾਫੀ ਪਿੰਡ ਆ ਜਿਹੜੇ ਮਾਰ ਵੱਜੀ ਆ, ਦਸ ਪਿੰਡ ਆ ਟੋਟਲ।
ਦਸ ਪਿੰਡਾਂ ਦੀ ਜ਼ਮੀਨਾਂ ਕਿੰਨੀਆਂ ਕੁ, ਹਜ਼ਾਰਾਂ ਕੁ ਏਕੜ ਹੀ?
ਹਜ਼ਾਰਾਂ ਏਕੜ ਜ਼ਮੀਨਾਂ ਲੋਕਾਂ ਦੇ ਗੰਨੇ ਆ, ਤੁਹਾਨੂੰ ਗਾਂਹ ਜਾ ਕੇ ਝੋਨੇ ਗੋਲਡਨ ਰੰਗ ਦੇ ਹੋ ਗਏ, ਮਤਲਬ ਕਿ ਪੂਰੇ ਸੜ ਗਏ ਆ, ਤਬਾਹ ਹੋ ਗਏ। ਲੋਕਾਂ ਦੇ ਪੰਦਰਾਂ ਪੰਦਰਾਂ ਲੱਖ ਸਿਰ ਕਰਜ਼ਾ ਚੜਿਆ ਹੋਇਆ ਆ, ਠੀਕ ਹੈ ਨਾ।
ਹੂੰ
ਹੁਣ ਉਹ ਕਿੱਥੋਂ ਦੇਣਾ ਲੋਕਾਂ ਨੇ?
ਹੂੰ ਹੂੰ।
ਹਾਂਜੀ।
ਦੇਖੋ ਤੁਸੀਂ ਬਜ਼ੁਰਗ ਵੀ ਇਸ ਸੰਘਰਸ਼ ਦੇ ਵਿੱਚ ਖੜੇ ਨੇ, ਕੀ ਕਹਿਣਾ ਤੁਹਾਡਾ ਜੀ?
ਸਾਡਾ ਠੀਕ ਠੀਕ ਹੈ।
ਹੂੰ ਦੇਖ ਲਓ, ਬੋਲ ਨਹੀਂ ਬੋਲ ਨਹੀਂ ਹੋ ਰਿਹਾ, ਪਰ ਫੇਰ ਵੀ ਤੁਸੀਂ ਇਹ ਦੇਖੋ ਕਿ ਹਾਂ ਵੀ ਫੇਰ ਵੀ ਕਿੰਨਾ ਜ਼ਿਆਦਾ ਇਹ ਫਸਲਾਂ ਜਿਹੜੀਆਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਈਆਂ ਜਾਣ ਕਿ ਇਹ ਕਾਰਨ ਇਹੀ ਆ ਕਿ ਦਰਿਆ ਦੇ ਬੰਨ ਜਿਹੜੇ ਆ ਉਹ ਲਾਏ ਗਏ ਆ, ਰੋਕੇ ਗਏ ਆ, ਜਿਸ ਕਾਰਨ ਇਹ ਫਸਲਾਂ ਜਿਹੜੀਆਂ ਇਹ ਡੁੱਬ ਚੁੱਕੀਆਂ ਨੇ, ਮਰ ਚੁੱਕੀਆਂ ਨੇ, ਜਿਨ੍ਹਾਂ ਦੇ ਨਾਲ ਕਿਸਾਨ ਬਹੁਤ ਦੁਖੀ ਆ। ਆਓ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ। ਕੀ ਕਹਿਣਾ ਜੀ ਤੁਹਾਡਾ?
ਇੱਧਰ
ਹਾਂਜੀ।
ਹਾਂਜੀ, ਸਾ- ਸਾਡਾ ਇਹ ਕਹਿਣਾ ਜੀ, ਇਹ ਡੇਰੇ ਦੇ ਜਿਹੜੇ ਬੰਨ ਲੱਗੇ ਹੋਏ ਆ, ਇਹਨਾਂ ਨੂੰ ਢਾਹ ਦਿੱਤਾ ਜਾਵੇ।
ਹਾਂ ਹਾਂ।
ਦਰਿਆ ਦਾ ਪਹਿਲੇ ਬੈਂਚ ਜਿੱਥੇ ਵਗਦਾ ਉੱਥੇ ਵਗਣ ਦਿੱਤਾ ਜਾਵੇ। ਇਹਦੇ ਨਾਲ ਫਾਇਦਾ ਅ- ਲਾਗਲੇ ਪਿੰਡਾਂ ਨੂੰ, ਨਹੀਂ ਤਾਂ ਇੱਥੋਂ ਲਾ ਕੇ ਰਲੇ ਟਾਲੀ, ਸ੍ਰੀ ਹਰਗੋਬਿੰਦਪੁਰ ਸਾਰੇ ਪਿੰਡਾਂ ਦਾ ਨੁਕਸਾਨ ਆ।
ਹੂੰ
ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਇਆ ਸੀ, ਉਹਦੇ ਉਹਨੇ ਇੰਨਾ ਨੁਕਸਾਨ ਨਹੀਂ ਕੀਤਾ ਜਿੰਨਾ ਇਸ ਵਾਰ ਇਹਨੇ ਕੀਤਾ।
ਹੂੰ ਹੂੰ ਹੂੰ
ਅਠਾਸੀ ਦਾ ਵੀ ਹੜ੍ਹ ਆਇਆ, ਅਠਾਸੀ ਦਾ ਹੜ੍ਹ ਆਇਆ ਸੀ, ਆ ਕੇ ਚਲ ਗਿਆ। ਉਹ- ਚਲੋ ਜ਼ਮੀਨਾਂ ਬਰਬਾਦ ਹੋਈਆਂ, ਫਿਰ ਬਣ ਗਿਆ। ਅ, ਤੇਈ ਔਰ ਆਹ ਪੱਚੀ ਦੇ ਜਿਹੜਾ ਹੜ੍ਹ ਆਇਆ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਸਾਡਾ।
ਹੂੰ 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 ਹੂੰ। ਤੁਸੀਂ ਸੁਣ ਰਹੇ ਹੋ ਲੋਕਾਂ ਦੇ, ਉਹ ਪਿੰਡਾਂ ਦੇ ਕਿਸਾਨ ਜਿਨ੍ਹਾਂ ਨੂੰ ਬਹੁਤ ਵੱਡੇ ਲੈਵਲ ਤੇ ਦੁੱਖ ਤਕਲੀਫਾਂ ਨੇ। ਅਸੀਂ ਬਿਆਸ ਡੇਰਾ ਦੇ ਰਾਧਾ ਸੁਆਮੀ ਜਿਹੜੇ ਮੈਨੇਜਮੈਂਟ ਆ ਤੇ ਉਹਨਾਂ ਦੇ ਜਿਹੜੇ ਆ ਮੁਖੀ ਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਚੈਨਲ ਦੇ ਜ਼ਰੀਏ ਕਿ ਜੋ ਵੀ ਇਹ ਕਿਸਾਨਾਂ ਦੀ ਪ੍ਰੋਬਲਮ ਆ ਰਹੀ ਆ, ਬਹੁਤ ਵੱਡੀਆਂ ਸੇਵਾਵਾਂ ਨੇ ਤੁਹਾਡੀਆਂ, ਬਹੁਤ ਪੂਰੀ ਦੁਨੀਆ ਦੇ ਵਿੱਚ ਬਹੁਤ ਲੱਖਾਂ ਕਰੋੜਾਂ ਜਿਹੜੇ ਉਹ ਸ਼ਰਧਾਲੂ ਨੇ ਤੁਹਾਡੇ ਬਿਆਸ ਦਰਿਆ ਬਿਆਸ ਡੇਰੇ ਤੇ ਪਹੁੰਚਦੇ ਨੇ। ਜਿੱਥੇ ਇੰਨੇ ਲੋਕੀ ਤੁਹਾਡੇ ਮੰਨਦੇ ਨੇ, ਉੱਥੇ ਜਿਹੜੇ ਇਹ ਦੋ ਚਾਰ ਪਿੰਡ ਵਾ, ਇਹਨਾਂ ਨੂੰ ਗੋਦ ਲੈ ਕੇ ਇਹਨਾਂ ਦੀ ਜਿਹੜੀਆਂ ਫਸਲਾਂ ਮਰਦੀਆਂ ਵਾ, ਉਹਨਾਂ ਦੀ ਵੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ, ਇਹਨਾਂ ਦੀ ਸੁਣੀ ਜਾਵੇ। ਕੋਈ ਵੱਡਾ ਕੋਈ ਫਰਕ ਨਹੀਂ ਪੈ ਸਕਦਾ ਮੈਨੇਜਮੈਂਟ ਨੂੰ ਜੇਕਰ ਇੱਕ ਸਾਈਡ ਦੇ ਉੱਤੇ ਕੋਈ ਕਿਸੇ ਤਰ੍ਹਾਂ ਦਾ ਬੰਨ ਲਾਇਆ, ਦੂਸਰੀ ਸਾਈਡ ਦੇ ਉੱਤੇ ਬੰਨ ਲੱਗ ਸਕਦੇ ਆ। ਸਾਡੀ ਚੈਨਲ ਦੇ ਜ਼ਰੀਏ ਇਹੀ ਅਪੀਲ ਆ ਕਿ ਹਾਂ ਵੀ ਇਹਨਾਂ ਦੀ ਸੁਣਵਾਈ ਜਿਹੜੀ ਆ ਜ਼ਰੂਰ ਕੀਤੀ ਜਾਵੇ। ਕਪੂਰਥਲਾ ਤੋਂ ਚਰਨਜੀਤ ਸਿੰਘ ਢਿੱਲੋਂ।